ਆਲ ਰਾਮਲੀਲਾ ਕਲੱਬ ਛੇਹਰਟਾ ਵੱਲੋਂ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਬਾਬਾ ਭੋੜੇ ਵਾਲੇ ਨੌਜਵਾਨ ਰਾਮਲੀਲਾ ਕਲੱਬ ਦੇ ਪ੍ਰਧਾਨ ਸਮੀਰ ਸ਼ਰਮਾ, ਸ਼੍ਰੀ ਵੈਸ਼ਨੋ ਡਰਾਮੈਟਿਕ ਕਲੱਬ ਦੇ ਪ੍ਰਧਾਨ ਰਣਜੀਤ ਕੁਮਾਰ ਭੋਲਾ, ਨਵਦੁਰਗਾ ਰਾਮਲੀਲਾ ਕਲੱਬ ਦੇ ਪ੍ਰਧਾਨ ਅਨਿਲ ਕੁਮਾਰ ਮਿੰਟੂ, ਸ਼ਿਵ ਮੰਦਿਰ ਰਾਮਲੀਲਾ ਕਮੇਟੀ ਦੇ ਪ੍ਰਧਾਨ ਦਰਸ਼ਨ ਲਾਲ ਹਜ਼ੂਰੀ ਅਤੇ ਮਿਲਨ ਰਾਮਲੀਲਾ ਕਲੱਬ ਦੇ ਪ੍ਰਧਾਨ ਮੁਖਤਾਰ ਸਿੰਘ ਅਤੇ ਪਵਨ ਸ਼ਰਮਾ ਵੱਲੋਂ ਵਧੀਕ ਡਿਪਟੀ ਕਮਿਸ਼ਨਰ ਜੋਤੀ ਬਾਲਾ ਮੱਟੂ ਨੂੰ ਮੰਗ ਪੱਤਰ ਸੌਂਪਿਆ ਅਤੇ ਮੰਗ ਕੀਤੀ ਗਈ ਕਿ ਰਾਮਲੀਲਾ ਦੇ ਮੰਚਨ ਦੌਰਾਨ ਕੁਝ ਜਥੇਬੰਦੀਆਂ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਹਨ, ਜਿਨ੍ਹਾਂ ਨੂੰ ਰੋਕਿਆ ਜਾਵੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਵੱਲੋਂ ਪੂਰੀ ਮਰਿਆਦਾ ਨਾਲ ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ ਹੈ।
ਅਸੀਂ ਹਰ ਸਾਲ ਰਾਮਲੀਲਾ ਬੜੇ ਸ਼ਰਧਾ ਭਾਵਨਾ ਤੇ ਮਰਿਆਦਾ ਨਾਲ ਕਰੀਦੀ ਆ। ਜੋ ਸ਼ਿਵ ਸੈਨਾ ਦੇ ਆਗੂ ਕਹਿੰਦੇ ਆ ਕਿ ਆ ਮਤਲਬ ਜੋ ਵੀ ਅਸੀਂ ਮਰਿਆਦਾ ਭੰਗ ਕਰਦੇ ਹਾਂ, ਸਾਡੀ ਰਾਮਲੀਲਾ ਬਹੱਤਰ ਤੋਂ ਤਿਹੱਤਰ ਸਾਲ ਪੁਰਾਣੀ ਰਾਮਲੀਲਾ ਚੱਲਦੀ ਆ ਰਹੀ ਹੈ ਤੇ ਬੜੀ ਮਰਿਆਦਾ ਨਾਲ ਕਰਦੇ ਆ ਰਹੇ ਹਾਂ। ਅਸੀਂ ਡੀਸੀ ਸਾਹਿਬ ਨੂੰ ਇਹੋ ਮੰਗ ਕੀਤੀ ਆ ਕਿ ਪਿਛਲੀ ਵਾਰ ਦੀ ਤਰ੍ਹਾਂ ਸਾਨੂੰ ਫਿਰ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਤੇ ਅਸੀਂ ਇਹ ਚੇਤਾਵਨੀਆਂ ਦੇ ਕਰਕੇ ਇਹਨਾਂ ਨੂੰ ਮੰਗ ਪੱਤਰ ਦੇਣ ਆਏ ਆ ਕਿ ਅਸੀਂ ਸਾਰਾ ਕੁਝ ਮਰਿਆਦਾ ਨਾਲ ਕਰਾਂਗੇ। ਇਸ ਨੂੰ ਧਿਆਨ 'ਚ ਰੱਖਦੇ ਹੋਏ ਸਾਡੀ ਰੱਖਿਆ ਡੀਸੀ ਸਾਹਿਬ ਨੇ ਕਰਨੀ।
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਰਾਮਲੀਲਾ ਕਲੱਬਾਂ ਨੂੰ, ਜਿੰਨੀਆਂ ਵੀ ਹੈਗੀਆਂ ਨੇ ਛੇਹਰਟੇ ਦੀਆਂ, ਅੰਮ੍ਰਿਤਸਰ ਦੀਆਂ, ਅਤੇ ਉਹਨਾਂ ਦੇ ਕਰਕੇ ਅੱਜ ਅਸੀਂ ਮੰਗ ਪੱਤਰ ਦਿੱਤਾ ਆ ਅਤੇ ਇਹਦਾ ਜਿਹੜਾ ਵੀ ਪ੍ਰਸ਼ਾਸਨ ਨੂੰ ਇਸੇ ਕਰਕੇ ਅਸੀਂ ਦਿੱਤੀ ਹੈ ਜਾਣ।
ਵੀ ਜਿਸ ਤਰ੍ਹਾਂ ਅਸੀਂ ਹਰ ਸਾਲ ਦੀ ਤਰ੍ਹਾਂ ਰਾਮਲੀਲਾ ਖੇਡਦੇ ਹਾਂ, ਉਸ ਤਰ੍ਹਾਂ ਹੀ ਖੇਡਾਂਗੇ। ਪੂਰੇ ਆਪਣੇ ਕਰਤੱਵ ਲੈ ਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਜੀਵਨ 'ਤੇ ਜੋ ਵੀ ਸੰਬੰਧਿਤ ਹੈ, ਉਹ ਚੀਜ਼ ਵਿਖਾਵਾਂਗੇ। ਔਰ ਤੋਂ ਇਲਾਵਾ ਅਸੀਂ ਹੋਰ ਕੁਛ ਨਹੀਂ ਦਿਖਾਵਾਂਗੇ। ਇਹੋ ਅਸੀਂ ਡੀ ਸੀ ਸਾਹਿਬ ਜੀ ਨੂੰ ਮੈਮੋਰੰਡਮ ਦੇਣ ਆਏ।
ਕਹਿਣਾ ਅਸੀਂ ਇਹੀ ਚਾਹੁੰਦੇ ਹਾਂ ਕਿ ਪਿਛਲੇ ਸਾਲ ਅਸੀਂ ਬਹੁਤ ਹਰਾਸਮੈਂਟ ਹੋਏ ਹਾਂ। ਇਹਨਾਂ ਨੇ ਪਰਚਾ ਕਰਾ ਦਿੱਤਾ ਸਾਡੀਆਂ ਦੋ ਕਲੱਬਾਂ ਤੇ, ਨਵ ਦੁਰਗਾ ਰਾਮਲੀਲਾ ਕਰਤੇ ਕਲੱਬ ਤੇ ਇੱਕ ਬਾਬਾ ਭੋੜੇ ਕਲੱਬ, ਤੇ ਸਾਡੇ ਰੁਪਈਏ ਵੀ ਲੱਗੇ, ਲੱਖ ਰੁਪਏ ਦੇ ਲੱਗ ਜਾ ਕੇ ਲੱਗ ਗਿਆ ਸਾਡਾ ਕੋਰਟ 'ਚੋਂ ਕੇਸ ਮੁੱਕਦਿਆਂ। ਬਸ ਅਸੀਂ ਇਸੇ ਲਈ ਮੰਗ ਪੱਤਰ ਦੇਣ ਆਏ ਹਾਂ ਕਿ ਸਾਨੂੰ ਗਾਂਹ ਨਾ ਇਹੋ ਜਿਹੀ ਹਰਾਸਮੈਂਟ ਮਿਲੇ ਤੇ ਸਾਰੀਆਂ ਕਲੱਬਾਂ ਸਾਡੇ ਨਾਲ ਨੇ।